ਕੱਲਾ ਕਹਿਰਾ ਹੋਣ ਕਰਕੇ ਪਿੰਡ ਦੀ ਕੋਈ ਤੀਵੀਂ ਮੇਰੇ ਘਰ ਵੱਲ ਮੂੰਹ ਨਹੀਂ ਕਰਦੀ। ਪਰ ਮੈਂ ਕੀ ਦੱਸਾਂ ਕਿਸੇ ਨੂੰ ਕਿ ਮੈਂ ਤਾਂ ਨਸੀਬ ਕੌਰ ਨਾਲ ਕੀਤਾ ਵਾਅਦਾ ਨਿਭਾ ਰਿਹਾ, ਤਾਂ ਹੀ ਵਿਆਹ ਨਹੀਂ ਕੀਤਾ। ਉਹ ਵੀ ਜੇ ਕਮਲ ਨਾ ਮਾਰਦੀ ਤਾਂ ਸਾਡਾ ਘਰ ਖੁਸ਼ੀਆਂ ਨਾਲ ਭਰਿਆ ਹੁੰਦਾ। ਹੁਣ ਮੇਰਾ ਪੁੱਤ ਮੈਨੂੰ ਚਿੱਠੀਆਂ ਭੇਜਦਾ, ਪਰ ਮੈਂ ਪਾੜ ਕੇ ਸੁੱਟ ਦਿੰਦਾ। ਪਰ ਅੱਜ ਵਾਲੀ ਚਿੱਠੀ ਮੇਰੇ ਤੋਂ ਸੁੱਟੀ ਨਾ ਗਈ ਤੇ ਜਦ ਪੜ੍ਹੀ ਤਾਂ ਅੱਖਾਂ ਵਿੱਚੋਂ ਪਰਨਾਲੇ ਚੱਲ ਪਏ। ਦੋਸਤੋ, ਪੂਰੀ ਕਹਾਣੀ ਅੰਤ ਤੱਕ ਜ਼ਰੂਰ ਸੁਣਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਜੇਕਰ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮੇਰੇ ਗੁਆਂਢੀਆਂ ਦੇ ਘਰ ਵਿਆਹ ਏ, ਖੂਬ ਰੌਣਕਾਂ ਲੱਗੀਆਂ ਹੋਈਆਂ ਹਨ। ਮਹਿਮਾਨ ਸੱਜ ਧੱਜ ਕੇ ਆ ਰਹੇ ਨੇ। ਨਾਨਕਾ ਮੇਲ ਰਾਤ ਦਾ ਆਇਆ ਹੋਇਆ। ਕੁੜੀਆਂ ਕਤਰੀਆਂ ਨੇ ਨੱਚ ਨੱਚ ਕੇ ਘਰ ਵਾਲਿਆਂ ਦਾ ਵਿਹੜਾ ਪੱਟ ਛੱਡਿਆ। ਗੱਲ ਗੱਲ ਤੇ ਹਾਸੜ ਪੈ ਰਹੀ ਹੈ। ਸੋਹਣੇ ਸੋਹਣੇ ਨਵੇਂ ਕੱਪੜੇ ਪਾਈ ਫਿਰਦੇ ਨਿਆਣੇ ਖੁਸ਼ੀ ਨਾਲ ਚਾਂਬੜਾ ਮਾਰ ਰਹੇ ਨੇ। ਦਾਰੂ ਦੇ ਸ਼ੌਕੀਨ ਗੱਭਰੂ ਆਪਣੀ ਵੱਖਰੀ ਹੀ ਮਹਿਫਲ ਸਜਾਈ ਬੈਠੇ ਹਨ। ਨੌਜਵਾਨ ਕੁੜੀਆਂ ਵਹੁਟੀਆਂ ਲੋਹ ਤੇ ਰੋਟੀਆਂ ਲਾ ਰਹੀਆਂ ਹਨ। ਹਲਵਾਈ ਦੀ ਭੱਠੀ ਤੋਂ ਸਬਜ਼ੀਆਂ ਤੇ ਮਠਿਆਈਆਂ ਦੀ ਰਲੀ ਮਿਲੀ ਵਾਸ਼ਨਾ ਮੇਰੇ ਵਿਹੜੇ ਅੰਦਰ ਲੰਘ ਕੇ ਮੇਰੀਆਂ ਨਾਸਾਂ ਨਾਲ ਛੇੜਖਾਨੀਆਂ ਕਰ ਰਹੀ ਹੈ। ਵਿਆਹ ਵਾਲੇ ਘਰੋਂ ਤੀਵੀਆਂ ਦੇ ਗੀਤ ਗਾਉਣ ਦੀ ਆਵਾਜ਼ ਕਾਲਜੇ ਨੂੰ ਵਹਿੰਦੀ ਹੋਈ ਮੇਰੇ ਧੁਰ ਅੰਦਰ ਤੱਕ ਪਹੁੰਚਣ ਲਈ ਕਾਹਲੀ ਪਈ ਹੋਈ ਹੈ। ਪਿੱਪਲਾ ਤੂੰ ਵੱਡਾ ਸਰਦਾਰ, ਟਾਹਣਿਆਂ ਦੇ ਬਾਝੋਂ ਤੇਰਾ ਸਰਦਾ ਵੀ ਨਾਹੀਂ, ਪੱਤਿਆਂ ਨੇ ਛੈਬਰ ਲਾਈ ਵੇ ਹੋ। ਗੀਤ ਦੇ ਬੋਲਾਂ ਦੇ ਅਰਥ ਸਮਝ ਕੇ ਚੌਂਕ ਉੱਠਦਾ। ਮਨ ਵਿੱਚ ਕਈ ਤਰ੍ਹਾਂ ਦੇ ਸਵਾਲ ਜਵਾਬ ਸਿਰ ਚੁੱਕਦੇ ਹਨ। ਕਿਤੇ ਇਹ ਗੀਤ ਮੈਨੂੰ ਸੁਣਾ ਕੇ ਸ਼ਰਾਰਤ ਵਜੋਂ ਤਾਂ ਨਹੀਂ ਗਾਇਆ ਜਾ ਰਿਹਾ? ਮੈਂ ਆਪਣੇ ਆਪ ਨੂੰ ਸਵਾਲ ਕਰਦਾ। ਨਹੀਂ ਨਹੀਂ, ਗਾਉਣ ਵਾਲੀਆਂ ਦਾ ਮੇਰੇ ਨਾਲ ਕਿਹੜਾ ਕੋਈ ਸ਼ਰੀਕਾ ਏ? ਵਿਆਹ ਵਿੱਚ ਤਾਂ ਜਨਾਨੀਆਂ ਜੋ ਕੁਝ ਵੀ ਚਿੱਤ 'ਚ ਆਵੇ ਗਾਉਂਦੀਆਂ ਨੇ। ਵਹਿਮ ਲੱਗਿਆ ਏ ਮੈਨੂੰ। ਚੋਰ ਨੂੰ ਆਪਣਾ ਹੀ ਪਾਲਾ ਮਾਰਦਾ ਹੁੰਦਾ। ਬੋਲ ਫਿਰ ਕਾਇਨਾਤ ਵਿੱਚ ਗੂੰਜਦੇ ਹਨ। ਬਾਬਾ ਤੂੰ ਵੱਡਾ ਸਰਦਾਰ, ਪੁੱਤਰਾਂ ਦੇ ਬਾਝੋਂ ਤੇਰਾ ਸਰਦਾ ਵੀ ਨਹੀਂ, ਪੋਤਿਆਂ ਨੇ ਛੈਬਰ ਲਾਈ ਵੀ ਹੋ। ਗੀਤ ਦੇ ਬੋਲ ਟੁੱਟੇ ਹੋਏ ਕੱਚ ਦੀਆਂ ਕਿਰਚਾਂ ਵਾਂਗ ਦਿਲ ਵਿੱਚ ਖੁੱਭ ਜਾਂਦੇ ਹਨ। ਵਹਿਮ ਵਿਸ਼ਵਾਸ ਵਿੱਚ ਬਦਲ ਕੇ ਦਿਲ ਵਿੱਚ ਡੂੰਘਾ ਉਤਰ ਜਾਂਦਾ ਕਿ ਇਹ ਗੀਤ ਮੈਨੂੰ ਰੜਕਾ ਕੇ ਗਾਇਆ ਜਾ ਰਿਹਾ ਹੈ। ਹੈਰਾਨ ਹੁੰਦਾ ਸੋਚਦਾ, ਇਹ ਕਿਹੜੀ ਹੋਈ ਜਿਹਨੇ ਤੀਵੀਆਂ ਨੂੰ ਇਹ ਗੀਤ ਗਾਉਣ ਦੀ ਸਲਾਹ ਦਿੱਤੀ ਹੋਵੇਗੀ? ਸ਼ਾਮੋ, ਗਾਮੋ, ਕਿਸ਼ਨੋ, ਸੰਤੀ, ਨਰੈਣੀ, ਸ਼ਰੀਕੇ ਵਿੱਚੋਂ ਕਿੰਨੀਆਂ ਸਾਰੀਆਂ ਬੁੜੀਆਂ ਦਿਮਾਗ ਵਿੱਚ ਆਉਂਦੀਆਂ, ਪਰ ਇਹਨਾਂ ਗਾਉਣ ਵਾਲੀਆਂ ਵਿੱਚੋਂ ਤਾਂ ਕਿਸੇ ਦੀ ਵੀ ਆਵਾਜ਼ ਉਹਨਾਂ ਨਾਲ ਨਹੀਂ ਮਿਲਦੀ। ਇਹ ਤਾਂ ਕੋਈ ਓਪਰੀਆਂ ਜਨਾਨੀਆਂ ਦੀਆਂ ਆਵਾਜ਼ਾਂ, ਸ਼ਾਇਦ ਮੇਲ ਵਿੱਚ ਆਈਆਂ ਵਿਆਹ ਵਾਲੇ ਮੁੰਡੇ ਦੀਆਂ ਮਾਮੀਆਂ ਮਾਸੀਆਂ ਹੋਣ। ਗੀਤ ਦੇ ਬੋਲਾਂ ਨਾਲ ਮਨ ਉਦਾਸ ਹੋ ਜਾਂਦਾ। ਉਦਾਸ ਪਰੇਸ਼ਾਨ ਤਾਂ ਮੈਂ ਪਹਿਲਾਂ ਹੀ ਬਥੇਰਾ ਰਹਿੰਦਾ, ਪਰ ਇਸ ਗੀਤ ਦੇ ਬੋਲਾਂ ਨੇ ਮੇਰੀਆਂ ਸੁੱਤੀਆਂ ਕਲਾਂ ਜਗਾ ਦਿੱਤੀਆਂ ਹਨ।
ਮਨ ਵਿੱਚੋਂ ਇੱਕ ਦਰਦ ਭਰੀ ਹੂਕ ਉੱਠਦੀ ਹੈ। ਜਤਿੰਦਰਾ, ਸਹੁਰੀ ਦਿਆ, ਮੈਂ ਵੀ ਤੇਰਾ ਵਿਆਹ ਇਉਂ ਹੀ ਚਾਵਾਂ ਲਾਡਾਂ ਨਾਲ ਕਰਨਾ ਸੀ। ਇਸੇ ਤਰ੍ਹਾਂ ਹੀ ਤੇਰੇ ਨਾਨਕਿਆਂ ਤੋਂ ਨਾਲਕਾ ਮੇਲ ਆਉਣਾ ਸੀ। ਲਾਗੀਆਂ ਦੋਗੀਆਂ ਨੇ ਮੈਨੂੰ ਵਧਾਈਆਂ ਦੇਣੀਆਂ ਸਨ। ਆਪਣੇ ਘਰੇ ਸ਼ਗਨ ਹੋਣੇ ਸਨ। ਕੜਾਹੀ ਚੜ੍ਹਨੀ ਸੀ। ਦਰਜੀ ਨੇ ਆਪਣੇ ਵਿਹੜੇ ਵਿਚਕਾਰ ਮਸ਼ੀਨ ਡਾਹ ਕੇ ਵਹੁਟੀ ਦੀ ਵਰੀ ਦੇ ਸੂਟ ਸਿਉਣੇ ਸਨ। ਇਸੇ ਬਹਾਨੇ ਆਪਣੇ ਸੁੰਨੇ ਵਿਹੜੇ ਵਿੱਚ ਆਂਢ ਗੁਆਂਢ ਦੀਆਂ ਕੁੜੀਆਂ ਕੱਤਰੀਆਂ ਨੇ ਜੁੜ ਕੇ ਬੈਠਣਾ ਸੀ। ਉਹਨਾਂ ਨੇ ਵਹੁਟੀ ਦੇ ਦੁਪੱਟਿਆਂ ਨੂੰ ਗੋਟੇ ਕਿਨਾਰੀਆਂ ਲਾਉਣੀਆਂ ਸਨ। ਦਰਜੀ ਨੂੰ ਵਹੁਟੀ ਦੇ ਸੂਟਾਂ ਦੇ ਗਲੇ ਤੇ ਪੌਂਚਿਆਂ ਦੇ ਨਮੂਨੇ ਦੱਸਣੇ ਸਨ। ਕੁੜੀਆਂ ਨੇ ਗਿੱਧਾ ਪਾ ਕੇ ਧੂੜਾਂ ਪੱਟਣੀਆਂ ਸਨ। ਸ਼ਰਾਬੀ ਹੋਏ ਮੁੰਡਿਆਂ ਨੇ ਭੰਗੜੇ ਪਾਉਣੇ ਸਨ। ਤੈਨੂੰ ਸਿਹਰਾ ਬੱਝਣਾ ਸੀ। ਫੁੱਲਾਂ ਵਾਲੀ ਕਾਰ ਵਿੱਚ ਸੱਜ ਧੱਜ ਕੇ ਮੈਂ ਵੀ ਤੇਰੇ ਨਾਲ ਬੈਠਣਾ ਸੀ। ਧੀ ਵਾਲਿਆਂ ਦੇ ਘਰ ਢੁੱਕ ਕੇ ਮੈਂ ਪੈਸਿਆਂ ਦੀ ਸੋਟ ਕਰਦੇ ਨੇ ਬੱਸ ਨਹੀਂ ਸੀ ਕਰਨੀ। ਇਸ ਵੀਰਾਨ ਘਰ ਵਿੱਚ ਵੀ ਝਾਂਜਰਾਂ ਦਾ ਛਣਕਾਟਾ ਪੈਣਾ ਸੀ। ਤੇਰੇ ਨਾਲ ਤੁਰੀ ਜਾਂਦੀ ਸਰੂ ਦੇ ਬੂਟੇ ਵਰਗੀ ਲੰਮੀ ਚੰਮੀ ਵਹੁਟੀ ਨੂੰ ਵੇਖ ਕੇ ਸੱਥ ਬੈਠੇ ਬੰਦਿਆਂ ਨੇ ਕਿਹਾ ਕਰਨਾ ਸੀ, ਸਰਦਾਰ ਭਰਪੂਰ ਸਿੰਘ ਬਰਾੜ ਦੇ ਨੂੰਹ ਪੁੱਤ ਜਾਂਦੇ ਨੇ ਬਈ। ਪਰ ਮੇਰੇ ਮੰਦੇ ਭਾਗਾਂ ਵਾਲੇ ਦੀ ਕਿਸਮਤ ਵਿੱਚ ਕਿੱਥੇ ਸੀ ਇਹ ਸਭ ਕੁਝ? ਇੱਕ ਹੌਂਕਾ ਮੇਰੇ ਹੋਠਾਂ ਚੋਂ ਨਿਕਲ ਕੇ ਗੁਆਂਢੀਆਂ ਦੇ ਘਰੋਂ ਆਉਂਦੀ ਮਿੱਠੀ ਮਹਿਕ ਵਿੱਚ ਰਲ ਗਿਆ। ਤਿੰਨ ਕੁੜੀਆਂ ਤੇ ਤਿੰਨ ਮੁੰਡੇ ਨੇ ਮੇਰੇ ਗੁਆਂਢੀ ਦੇ। ਉਸ ਦੇ ਘਰ ਵਿੱਚ ਇਹ ਛੇਕੜਲਾ ਵਿਆਹ ਏ। ਸਾਰੇ ਧੀਆਂ ਪੁੱਤ ਮੇਰੇ ਜਤਿੰਦਰ ਵਾਂਗ ਸੋਹਣੇ ਸੁਨੱਖੇ, ਇੱਕ ਤੋਂ ਇੱਕ ਚੜ੍ਹਵਾਂ। ਪੁੱਤਾਂ ਵਰਗੇ ਜਵਾਈ ਸਹੇੜੇ ਹਨ ਤੇ ਪੂਤਲੀਆਂ ਵਰਗੀਆਂ ਨੂੰਹਾਂ ਘਰ ਵਿੱਚ ਆਈਆਂ ਹਨ। ਪਤਾ ਹੀ ਨਹੀਂ ਲੱਗਦਾ ਕਿਹੜੀ ਨੂੰਹ ਹੈ ਤੇ ਕਿਹੜੀ ਧੀ ਹੈ। ਇੱਕੋ ਸਾਂਚਾ, ਇੱਕੋ ਜਿਹੀਆਂ ਲੰਮੀਆਂ ਉੱਚੀਆਂ ਗੋਰੀਆਂ ਚਿੱਟੀਆਂ ਚੰਬੇ ਦੀਆਂ ਕਲੀਆਂ ਵਰਗੀਆਂ। ਭਾਈ ਭਾਗਾਂ ਵਾਲਾ ਏ ਮੇਰਾ ਇਹ ਗੁਆਂਢੀ। ਇਹਦੇ ਤਾਂ ਕੋਈ ਮੋਤੀ ਪੁੰਨ। ਤਾਇਆ ਜੀ! ਬੂਹੇ 'ਚੋਂ ਆਈ ਆਵਾਜ਼ ਨੇ ਮੇਰੀ ਸੋਚ ਲੜੀ ਤੋੜ ਦਿੱਤੀ ਹੈ। ਦਰਵਾਜ਼ੇ ਵੱਲ ਨਜ਼ਰ ਮੋੜਦਾ। ਗਵਾਂਢੀ ਦੀ ਕੁੜੀ ਤੇ ਨੂੰਹ ਰੋਟੀ ਵਾਲਾ ਥਾਲ ਲਈ ਖੜੀਆਂ ਹਨ। ਆ ਜਾਓ ਭਾਈ ਬੀਬਾ, ਅੰਦਰ ਲੰਘ ਆਵੋ। ਮੈਂ ਕੁੜੀਆਂ ਨੂੰ ਸੁਲਾਹ ਮਾਰਦਾ। ਨਹੀਂ ਤਾਇਆ ਜੀ, ਬਹੁਤ ਕਾਹਲੀ ਵਿੱਚ ਆਂ, ਕੁੜੀ ਛੇਤੀ ਛੇਤੀ ਬੋਲਦੀ ਹੈ। ਘਰੇ ਸੌ ਕੰਮ ਪਏ ਨੇ ਕਰਨ ਵਾਲੇ। ਬਾਪੂ ਜੀ ਕਹਿੰਦੇ, ਮੈਂ ਤਾਂ ਕੱਲ੍ਹ ਦੀ ਤੁਹਾਡੇ ਤਾਇਆ ਜੀ ਨੂੰ ਚੁੱਲ੍ਹੇ ਨਿਉਂਦ ਕਹੀ ਹੋਈ ਹੈ, ਤੁਸੀਂ ਆਏ ਨਹੀਂ ਰੋਟੀ ਖਾਣ। ਉਡੀਕ ਉਡੀਕ ਕੇ ਹਾਰ ਕੇ ਅਸੀਂ ਆਪ ਆਈਆਂ। ਆਹਮਣੇ ਸਾਹਮਣੇ ਤਾਂ ਬੂਹੇ ਨੇ, ਕਿਹੜਾ ਕਿਤੇ ਦੂਰ ਚੱਲ ਕੇ ਜਾਣਾ ਸੀ। ਨਾਲੇ ਬਾਪੂ ਜੀ ਨੇ ਕਿਹਾ ਬਈ ਕੱਲ੍ਹ ਨੂੰ ਬਰਾਤ ਵਾਸਤੇ ਤਿਆਰ ਰਹਿਣ। ਅੱਛਾ ਬੇਟੀ। ਅੰਦਰੋਂ ਭਾਂਡੇ ਲਿਆ ਕੇ ਕੁੜੀਆਂ ਤੋਂ ਰੋਟੀ ਪਵਾਉਂਦਾ। ਵਾਹ, ਕਿੰਨਾ ਰੂਪ ਏ ਸਹੁਰੀਆਂ ਤੇ, ਮਨ ਵਿੱਚ ਹੀ ਸੋਚਦਾ। ਜਰੀ ਦੀ ਭਾਰੀ ਕਢਾਈ ਵਾਲੇ ਲਾਲ ਸੂਹੇ ਸੂਟ, ਸੁਨਹਿਰੀ ਗੋਟੇ ਕਿਨਾਰੀਆਂ ਵਾਲੇ ਭਾਰੇ ਦੁਪੱਟੇ ਤੇ ਗਹਿਣੇ ਗੱਟਿਆਂ ਨਾਲ ਲੱਦੀਆਂ ਦੋਵੇਂ ਨਣਦ ਭਰਜਾਈ ਪਰੀਆਂ ਵਰਗੀਆਂ ਲੱਗਦੀਆਂ ਨੇ। ਕਦੇ ਮੇਰੇ ਵਿਹੜੇ ਵਿੱਚ ਵੀ ਇਹਨਾਂ ਵਰਗੀ ਕੁੰਦਨ ਪਰੀ ਫਿਰਦੀ ਹੁੰਦੀ ਸੀ, ਛਣ ਛਣ ਕਰਦੀ।
ਮਨ ਅਤੀਤ ਦੀਆਂ ਤਹਿਆਂ ਫਰੋਲਣ ਲੱਗ ਪੈਂਦਾ। ਨਸੀਬ ਕੌਰ ਮੇਰੇ ਦਿਲ ਦੀ ਰਾਣੀ, ਮੇਰੇ ਜਤਿੰਦਰ ਦੀ ਮਾਂ, ਸੋਹਣੇ ਰੰਗ ਰੂਪ ਵਾਲੀ ਪਰ ਮੰਦਿਆਂ ਭਾਗਾਂ ਵਾਲੀ। ਦਿਲ ਦੀਏ ਰਾਣੀਏ, ਲੰਮੀ ਉਮਰ ਲਿਖਾ ਕੇ ਲਿਆਉਂਦੀ ਰੱਬ ਕੋਲੋਂ। ਸੀਨੇ ਵਿੱਚੋਂ ਨਿਕਲਿਆ ਇੱਕ ਲੰਮਾ ਹੌਂਕਾ ਅੱਖਾਂ ਨਮ ਕਰ ਗਿਆ। ਕਿੰਨਾ ਹਸੀਨ ਦਿਨ ਸੀ ਉਹ, ਜਦੋਂ ਮੈਂ ਉਸ ਨੂੰ ਵਿਆਹ ਕੇ ਲਿਆਇਆ ਸੀ। ਜੋੜੀ ਬਣੀ ਸੀ ਕਿ ਗੱਲਾਂ ਤੁਰ ਪਈਆਂ ਸਨ ਸਾਰੇ ਪਿੰਡ 'ਚ। ਮੈਂ ਵੀ ਛੈਲ ਛਬੀਲਾ ਚੋਬਰ ਤੇ ਉਹ ਵੀ ਰੱਜ ਕੇ ਸੋਹਣੀ ਮੁਟਿਆਰ। ਕਹਿੰਦੇ ਨੇ ਕਿ ਜਦੋਂ ਰੱਬ ਕਿਸੇ ਨੂੰ ਸੁਹੱਪਣ ਦਿੰਦਾ ਤਾਂ ਨਖਰਾ ਵੀ ਨਾਲ ਹੀ ਤੋਲ ਕੇ ਦਿੰਦਾ, ਪਰ ਉਹਨੂੰ ਭੋਲੀ ਭਾਲੀ ਜਿਹੀ ਜੋਬਨਵੰਤੀ ਨੂੰ ਤਾਂ ਜਿਵੇਂ ਆਪਣੇ ਇੰਨੇ ਸੁਹੱਪਣ ਦਾ ਕੋਈ ਗਰੂਰ ਹੀ ਨਹੀਂ ਸੀ। ਹਰ ਕਿਸੇ ਨਾਲ ਹੱਸ ਕੇ ਬੋਲਦੀ, ਹਰ ਬੋਲ ਨਾਲ ਮੂੰਹ ਚੋਂ ਫੁੱਲ ਕਿਰਦੇ। ਹੱਸਦੀ ਸੀ ਤਾਂ ਫੁੱਲ ਝੜੀਆਂ ਚੱਲਣ ਦਾ ਭੁਲੇਖਾ ਪੈਂਦਾ, ਤੁਰਦੀ ਤਾਂ ਧਰਤੀ ਹਿਲਦੀ। ਵਿਹੜੇ 'ਚ ਬੈਠੀ ਹੁੰਦੀ ਤਾਂ ਵਿਹੜਾ ਭਰਿਆ ਭਰਿਆ ਲੱਗਦਾ। ਮੈਂ ਤੇ ਮੇਰੀ ਬੇਬੇ ਉਸ ਦਾ ਪਲ ਦਾ ਵਸਾਹ ਨਾ ਕਰਦੇ। ਜਦੋਂ ਵੀ ਮੇਰੀ ਸੱਸ ਆਉਂਦੀ, ਬੇਬੇ ਨੂੰ ਮਿੱਠਾ ਜਿਹਾ ਉਲਾਂਭਾ ਦਿੰਦੀ, ਤੁਸੀਂ ਤਾਂ ਭੈਣ ਜੀ ਕੁੜੀ ਨੂੰ ਦੋ ਦਿਨ ਪੇਕੀ ਵੀ ਨਹੀਂ ਜਾਣ ਦਿੰਦੇ ਮਿਲਣ ਗਿਲਣ, ਤੁਸੀਂ ਤਾਂ ਦੱਬਾ ਹੀ ਮਾਰ ਲਿਆ ਸਾਡੀ ਕੁੜੀ ਤੇ। ਆ ਬੈਠੀ ਆ, ਪੁੱਛ ਕੇ ਦੇਖ ਲੈ, ਜੇ ਜਾਂਦੀ ਆ ਤਾਂ ਲੈ ਜਾ, ਮੇਰੇ ਵੱਲੋਂ ਤਾਂ ਖੁੱਲ੍ਹੀ ਛੁੱਟੀ ਏ। ਬੇਬੇ ਕੁੜਮਣੀ ਨੂੰ ਟਿੱਚਰ ਕਰਦੀ। ਨਹੀਂ ਮਾਂ, ਅਸੀਂ ਦੋਵੇਂ ਆਵਾਂਗੇ ਕਿਸੇ ਦਿਨ ਮਿਲਣ, ਅੱਜ ਨਹੀਂ ਮੈਂ ਜਾ ਸਕਦੀ, ਮੇਰੀ ਬੇਬੇ ਜੀ ਢਿੱਲੀ ਏ ਅੱਜ। ਜਦੋਂ ਉਸਨੂੰ ਹੋਰ ਕੋਈ ਬਹਾਨਾ ਨਾ ਲੱਭਦਾ ਤਾਂ ਇਉਂ ਕਹਿ ਕੇ ਆਪਣੀ ਮਾਂ ਨੂੰ ਟਰਕਾ ਦਿੰਦੀ। ਉਂਝ ਘਰ ਦਾ ਮਾਹੌਲ ਵੇਖ ਕੇ ਮੇਰੀ ਸੱਸ ਗੁਲਾਬ ਦੇ ਫੁੱਲ ਵਾਂਗ ਖਿੜ ਜਾਂਦੀ ਕਿ ਮੇਰੀ ਧੀ ਆਪਣੇ ਘਰ ਸੌਖੀ ਏ। ਘਰ ਦਾ ਮਾਹੌਲ ਸੱਚਮੁੱਚ ਹੀ ਖੁਸ਼ਗਵਾਰ ਸੀ। ਨੂੰਹ ਸੱਸ ਨੂੰ ਉੱਚੀ ਬੋਲਦਿਆਂ ਨੂੰ ਤਾਂ ਮੈਂ ਕਦੇ ਸੁਣਿਆ ਹੀ ਨਹੀਂ ਸੀ। ਬਾਹਰੋਂ ਆਏ ਕਿਸੇ ਓਪਰੇ ਬੰਦੇ ਨੇ ਨਸੀਬ ਕੌਰ ਨੂੰ ਬੇਬੇ ਬਾਰੇ ਪੁੱਛਣਾ, ਮਾਂ ਆਈ ਹੋਈ ਹੈ ਤੇਰੀ? ਨਹੀਂ, ਮੇਰੀ ਸੱਸ ਏ। ਜਦੋਂ ਉਹਨੇ ਦੱਸਣਾ ਤਾਂ ਅਗਲੇ ਨੇ ਮੂੰਹ ਵਿੱਚ ਉਂਗਲਾਂ ਪਾ ਲੈਣੀਆਂ। ਹੈਂ, ਨੂੰਹ ਸੱਸ ਦਾ ਇੰਨਾ ਪਿਆਰ? ਪਿੰਡ ਦੇ ਲੋਕ ਗੱਲ ਕਰਨ ਲੱਗਿਆਂ ਉਹਨਾਂ ਦੋਵਾਂ ਦੀ ਉਦਾਹਰਨ ਦਿਆ ਕਰਦੇ ਸਨ। ਜਦੋਂ ਜਤਿੰਦਰ ਹੋਣ ਵਾਲਾ ਸੀ, ਨੂੰਹ ਨੂੰ ਇਸ ਹਾਲਤ ਵਿੱਚ ਦੇਖ ਕੇ ਬੇਬੇ ਦਾ ਤਾਂ ਜਾਣੀ ਚਾਅ ਹੀ ਨਹੀਂ ਸੀ ਚੁੱਕਿਆ ਜਾਂਦਾ। ਉਹ ਦਿਨ 'ਚ ਕਈ ਕਈ ਵਾਰ ਪੁੱਛਦੀ, ਦੱਸ ਧੀਏ, ਤੇਰਾ ਕਿਹੜੀ ਚੀਜ਼ ਖਾਣ ਨੂੰ ਚਿੱਤ ਕਰਦਾ, ਬਣਾ ਕੇ ਦੇਵਾਂ ਤੈਨੂੰ? ਬੇਬੇ ਉਹਨੂੰ ਭਾਰਾ ਕੰਮ ਨਾ ਕਰਨ ਦਿੰਦੀ, ਕੱਪੜੇ ਨਾ ਧੋਣ ਦਿੰਦੀ, ਉੱਚੇ ਨੀਵੇਂ ਥਾਂ ਪੈਰ ਧਰਦੀ ਨੂੰ ਜਾਂ ਕਾਹਲੀ ਨਾਲ ਤੁਰਦੀ ਨੂੰ ਝੱਟ ਟੋਕ ਦਿੰਦੀ। ਕਦੇ-ਕਦੇ ਮੈਨੂੰ ਦੱਸਦੀ, ਪੁੱਤ, ਬਹੂ ਮਿੱਠੀਆਂ ਚੀਜ਼ਾਂ ਬਾਹਲੀਆਂ ਖਾਂਦੀ ਆ, ਤੂੰ ਦੇਖ ਲਈਂ, ਰੱਬ ਆਪਾਂ ਨੂੰ ਮਿੱਠੀ ਚੀਜ਼ ਹੀ ਦੇਊ। ਉਸ ਵੇਲੇ ਬੇਬੇ ਦੇ ਚਿਹਰੇ ਦਾ ਜਲੌ ਦੇਖਣ ਵਾਲਾ ਹੁੰਦਾ ਸੀ। ਜਤਿੰਦਰ ਦੇ ਜਨਮ ਦੀ ਖੁਸ਼ੀ ਸਾਰੇ ਪਿੰਡ ਨੇ ਮਨਾਈ ਸੀ। ਚਾਅ ਨਾਲ ਬੇਬੇ ਦਾ ਤਾਂ ਪੈਰ ਭੋਏਂ ਨਹੀਂ ਸੀ ਲੱਗਦਾ। ਵੇ ਪੁੱਤ, ਜੇ ਅੱਜ ਤੇਰਾ ਪਿਓ ਜਿਉਂਦਾ ਹੁੰਦਾ, ਉਹਨੇ ਤਾਂ ਖੁਸ਼ੀ ਨਾਲ ਬਿਨਾਂ ਪੀਤਿਆਂ ਹੀ ਸ਼ਰਾਬੀ ਹੋ ਜਾਣਾ ਸੀ ਬਈ ਅੱਜ ਮੇਰੇ ਘਰ ਤਿੰਨ ਪੱਗਾਂ ਹੋ ਗਈਆਂ।
ਉਸ ਦਿਨ ਬੇਬੇ ਨੇ ਪਹਿਲੀ ਵਾਰ ਮੇਰੇ ਸਾਹਮਣੇ ਬਾਪੂ ਜੀ ਨੂੰ ਯਾਦ ਕਰਕੇ ਅੱਖਾਂ ਭਰੀਆਂ ਸਨ। ਉਹਨੇ ਰੋਂਦੀ ਨੂੰ ਵੇਖ ਕੇ ਮੇਰਾ ਵੀ ਮਨ ਭਰ ਆਇਆ ਸੀ। ਪੁੱਤ, ਤੂੰ ਕਾਹਨੂੰ ਉਦਾਸ ਹੁੰਨਾ ਏਂ? ਮਾਪੇ ਕਿਤੇ ਸਦਾ ਨਾਲ ਬੈਠੇ ਰਹਿੰਦੇ ਨੇ, ਕਮਲਾ ਨਾ ਹੋਵੇ ਤਾਂ। ਮੇਰੀਆਂ ਅੱਖਾਂ ਭਰੀਆਂ ਦੇਖ ਕੇ ਬੇਬੇ ਨੇ ਆਪਣੇ ਹੰਝੂ ਥਾਈਂ ਡੱਕ ਲਏ ਸਨ। ਬੇਬੇ ਪੋਤੇ ਨੂੰ ਦੇਖ-ਦੇਖ ਜਿਉਂਦੀ ਸੀ। ਸਾਰਾ ਦਿਨ ਲੋਰੀਆਂ ਦਿੰਦੀ ਨਾ ਥੱਕਦੀ। ਜਤਿੰਦਰ ਇੱਕ ਮਿੰਟ ਲਈ ਵੀ ਰੋਂਦਾ ਤਾਂ ਦਾਦੀ ਦੀ ਜਾਨ ਘਟਣ ਲੱਗ ਜਾਂਦੀ। ਪਰ ਘਰ ਵਿੱਚ ਆਈ ਇਹ ਖੁਸ਼ੀ ਬਹੁਤਾ ਸਮਾਂ ਮਾਣ ਨਾ ਸਕੀ ਉਹ। ਬੇਬੇ ਤਾਂ ਬਿਮਾਰ ਵੀ ਨਹੀਂ ਸੀ ਹੋਈ, ਬਸ ਚੰਗੀ ਭਲੀ ਹੀ ਬਾਪੂ ਜੀ ਕੋਲ ਚਲੀ ਗਈ ਸੀ। ਰਾਤ ਨੂੰ ਬੜੀ ਸੋਹਣੀ ਖਾ ਪੀ ਕੇ ਸੁੱਤੀ ਸੀ। ਦਿਨ ਚੜ੍ਹੇ ਵੇਖਿਆ ਉਹ ਰਾਤ ਦੇ ਹਨੇਰਿਆਂ ਵਿੱਚ ਗੁੰਮ ਹੋ ਗਈ ਸੀ। ਨਾ ਹਾਏ ਨਾ ਬੂ, ਨਾ ਕਿਸੇ ਤੋਂ ਪਾਣੀ ਮੂੰਹ 'ਚ ਪਵਾਇਆ। ਬਸ ਚੁੱਪ ਚਪੀਤੇ ਹੀ ਆਪਣੇ ਫਰਜ਼ਾਂ ਤੋਂ ਰੁਖਸਤ ਹੋ ਕੇ ਸੰਗੀਆਂ ਸਾਥੀਆਂ ਦੇ ਨਾਲ ਜਾ ਰਲੀ ਸੀ। ਬੇਬੇ ਦੀ ਮੌਤ ਦਾ ਸਦਮਾ ਮੈਥੋਂ ਵੀ ਵੱਧ ਨਸੀਬ ਕੌਰ ਨੂੰ ਲੱਗਾ ਸੀ। ਉਹਨੇ ਕਈ ਦਿਨ ਅੰਨ ਪਾਣੀ ਨੂੰ ਮੂੰਹ ਨਹੀਂ ਸੀ ਲਾਇਆ। ਭੁੱਖਣ ਭਾਣੀ ਦੇ ਦੁੱਧ ਨਹੀਂ ਸੀ ਉਤਰਿਆ। ਮੁੰਡਾ ਭੁੱਖ ਨਾਲ ਵਿਲਕ ਰਿਹਾ ਸੀ। ਆਂਢਣਾ ਗੁਆਂਢਣਾ ਤੇ ਰਿਸ਼ਤੇਦਾਰ ਔਰਤਾਂ ਨੇ ਮਸਾਂ ਵਰਚਾ ਵਰਚਾ ਕੇ ਉਹਨੂੰ ਦੋ ਬੁਰਕੀਆਂ ਰੋਟੀ ਦੀਆਂ ਖਵਾਈਆਂ ਸਨ। ਬਸ ਰੋਈ ਜਾਵੇ, ਰੋਈ ਜਾਵੇ ਤੇ ਵਾਰ-ਵਾਰ ਇੱਕੋ ਹੀ ਗੱਲ ਕਰੀ ਜਾਵੇ, ਹਾਏ ਮੈਂ ਇਕੱਲੀ ਰਹਿ ਗਈ, ਹੁਣ ਮੈਂ ਕੀ ਕਰੂੰਗੀ? ਅਸੀਂ ਨੂੰਹ ਸੱਸ ਤਾਂ ਦਾਲ ਸਬਜ਼ੀ ਵੀ ਇੱਕ ਦੂਜੇ ਤੋਂ ਪੁੱਛ ਕੇ ਧਰਦੀਆਂ ਹੁੰਦੀਆਂ ਸੀ, ਹੁਣ ਮੈਂ ਕੀਹਤੋਂ ਪੁੱਛ ਕੇ ਦਾਲ ਪਾਣੀ ਧਰਿਆ ਕਰੂੰਗੀ? ਰਿਸ਼ਤੇਦਾਰ ਬੁੜੀਆਂ ਦਿਲਾਸੇ ਦੇ ਰਹੀਆਂ ਸਨ। ਕੋਈ ਕਹਿ ਰਹੀ ਸੀ, ਰੋ ਲੈਣ ਦਿਓ ਰੱਜ ਕੇ, ਇਹਦਾ ਗੁੱਭ ਘੁਬਾੜ ਜਿਹਾ ਨਿਕਲ ਜਾਵੇ। ਕੁੜੇ ਭਾਈ, ਇੰਨਾ ਤੇ ਪ੍ਰੇਮ ਨਹੀਂ ਦੇਖਿਆ ਕਿਤੇ ਨੂੰਹ ਸੱਸ ਦਾ ਜਿਹੋ ਜਿਹਾ ਇਹਨਾਂ ਦੋਵਾਂ ਦਾ ਸੀ। ਬੇਬੇ ਦੇ ਭੋਗ ਤੋਂ ਬਾਅਦ ਹੀ ਕੰਮਾਂ ਧੰਦਿਆਂ ਵਿੱਚ ਪੈ ਕੇ ਉਹਨੇ ਮਾੜਾ ਮੋਟਾ ਦਿਲ ਧਰਿਆ ਸੀ। ਜਤਿੰਦਰ ਹਾਲੇ ਛੋਟਾ ਹੀ ਸੀ, ਮਸਾਂ ਤੁਰਨਾ ਹੀ ਸਿੱਖਿਆ ਹੋਵੇਗਾ ਕਿ ਨਸੀਬ ਕੌਰ ਨੇ ਇੱਕ ਦਿਨ ਮੇਰੇ ਕੰਨ ਵਿੱਚ ਇੱਕ ਹੋਰ ਗੱਲ ਦੱਸੀ। ਮੇਰੇ ਲਈ ਤਾਂ ਇਹ ਖੁਸ਼ਖਬਰੀ ਹੀ ਸੀ, ਪਰ ਉਹ ਖੁਸ਼ ਨਹੀਂ ਸੀ। ਮੁੰਡਾ ਹਜੇ ਛੋਟਾ ਏ, ਨਾਲੇ ਮੈਂ ਇਕੱਲੀ ਕਲਾਪੀ ਆਂ। ਜੇ ਬੇਬੇ ਜਿਉਂਦੀ ਹੁੰਦੀ ਤਾਂ ਫਿਕਰ ਵਾਲੀ ਕੋਈ ਗੱਲ ਹੀ ਨਹੀਂ ਸੀ। ਨਾਲੇ ਤਿੰਨ ਸਾਲ ਤੱਕ ਤਾਂ ਬੱਚੇ ਨੂੰ ਮਾਂ ਦਾ ਪਿਆਰ ਤੇ ਸਾਂਭ ਸੰਭਾਲ ਜ਼ਰੂਰੀ ਹੁੰਦੀ ਏ। ਉਸਨੇ ਚਿੰਤਾਤੁਰ ਹੁੰਦੀ ਹੋਈ ਨੇ ਕਿਹਾ, ਚੱਲ ਕੋਈ ਨਾ ਫਿਰ, ਇਹ ਕਿਹੜਾ ਆਪਣੇ ਵਰਗਿਆਂ ਦੇ ਸਾਰੇ ਦੀ ਗੱਲ ਹੁੰਦੀ ਹੈ, ਰੱਬ ਦੀ ਮਰਜ਼ੀ ਹੈ ਬਈ। ਮੈਂ ਇਹ ਗੱਲ ਰੱਬ ਦੇ ਸਿਰ ਲਾ ਕੇ ਉਸਨੂੰ ਚਿੰਤਾ ਮੁਕਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸਨੇ ਮੈਥੋਂ ਚੋਰੀਓਂ ਇੱਕ ਅਣਸੁਖਾਵਾਂ ਕੰਮ ਕਰਕੇ ਆਪਣੇ ਲਈ ਤੇ ਮੇਰੇ ਲਈ ਇੱਕ ਵੱਡੀ ਮੁਸੀਬਤ ਖੜ੍ਹੀ ਕਰ ਦਿੱਤੀ ਸੀ।
ਕੀ ਗੱਲ, ਤੂੰ ਕਿਵੇਂ ਪਈ ਏਂ ਢਿੱਲੀ ਜਿਹੀ? ਇੱਕ ਦਿਨ ਧੁੱਪੇ ਮੰਜਾ ਡਾਹੀ ਪਈ ਨੂੰ ਦੇਖ ਕੇ ਮੈਂ ਪੁੱਛਿਆ। ਕੁਛ ਨਹੀਂ, ਊਈਂ ਪਈ ਆਂ। ਅੱਜ ਚਿੱਤ ਜਿਹਾ ਕੁਛ ਠੀਕ ਨਹੀਂ। ਉਸਨੇ ਮੈਥੋਂ ਲੁਕੋ ਰੱਖਦੀ ਹੋਈ ਨੇ ਸੰਖੇਪ ਜਿਹਾ ਉੱਤਰ ਦਿੱਤਾ। ਬਾਹਰ ਖੇਤ ਵਿੱਚ ਆਲੂਆਂ ਦੀ ਪਟਾਈ ਵਾਸਤੇ ਦਿਹਾੜੀਏ ਲਾਏ ਹੋਏ ਸਨ। ਸੀਰੀ ਬਿਮਾਰ ਸੀ ਤੇ ਉਹ ਖੇਤ ਨਹੀਂ ਸੀ ਆਇਆ। ਮੈਂ ਇਕੱਲਾ ਹੀ ਕੰਮ ਦੀ ਦੇਖਭਾਲ ਵਿੱਚ ਰੁੱਝਿਆ ਰਿਹਾ। ਦੋ ਦਿਨ ਘਰ ਹੀ ਨਾ ਜਾ ਸਕਿਆ। ਢਿੱਲੀ ਤਾਂ ਉਹ ਕਈ ਦਿਨਾਂ ਦੀ ਸੀ, ਪਰ ਪਹਿਲਾਂ ਦੱਸਿਆ ਹੀ ਨਹੀਂ ਸੀ। ਜਦ ਮੈਨੂੰ ਦੱਸਿਆ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਉਹ ਚੰਦਰੀ ਕਿਤੋਂ ਗਰਭ ਗਿਰਾਉਣ ਵਾਲੀ ਦਵਾਈ ਲੈ ਕੇ ਖਾ ਗਈ ਸੀ। ਪਿੰਡ ਦੇ ਹਕੀਮ ਨੇ ਬਥੇਰਾ ਓੜ-ਪੋੜ ਕੀਤਾ, ਪਰ ਕੇਸ ਉਲਝ ਗਿਆ ਸੀ ਤੇ ਉਸ ਦੇ ਵੱਸ ਵਿੱਚ ਨਹੀਂ ਸੀ ਆ ਰਿਹਾ। ਹਾਰ ਕੇ ਉਸਨੇ ਮੈਨੂੰ ਕਹਿ ਦਿੱਤਾ, ਭਰਪੂਰ ਸਿਆਂ, ਸ਼ਹਿਰ ਲੈ ਜਾ ਵੀਰ ਇਹਨੂੰ। ਉਸ ਨੂੰ ਸ਼ਹਿਰ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆਂ ਕਈ ਦਿਨ ਹੋ ਗਏ ਸਨ। ਡਾਕਟਰਾਂ ਦੱਸਿਆ ਸੈਪਟਿਕ ਹੋ ਗਈ ਹੈ। ਮਹਿੰਗੇ ਟੀਕੇ ਤੇ ਦਵਾਈਆਂ ਨੇ ਵੀ ਆਪਣਾ ਅਸਰ ਦਿਖਾਉਣ ਤੋਂ ਨਾਂਹ ਕਰ ਦਿੱਤੀ ਸੀ। ਹਾਲਾਤ ਬਦ ਤੋਂ ਬਦਤਰ ਹੁੰਦੇ ਗਏ। ਬੱਚੇ ਨੂੰ ਸਾਂਭਣ ਲਈ ਮੈਂ ਆਪਣੀ ਸੱਸ ਨੂੰ ਬੁਲਾ ਲਿਆ ਸੀ। ਇੱਕ ਦਿਨ ਮੈਂ ਉਸ ਨੂੰ ਮਿਲਾਉਣ ਲਈ ਜਤਿੰਦਰ ਨੂੰ ਨਾਲ ਲੈ ਗਿਆ। ਉਸਨੇ ਮੁੰਡੇ ਨੂੰ ਰੱਜ ਕੇ ਪਿਆਰ ਕੀਤਾ। ਫਿਰ ਮੇਰੇ ਕੰਨ ਕੋਲ ਮੂੰਹ ਕਰਕੇ ਕਿਹਾ, ਇਸ ਬੱਚੇ ਦੀ ਖਾਤਰ ਮੈਂ ਆਪਣੀ ਜਾਨ ਦੇ ਚੱਲੀ ਹਾਂ। ਮੈਂ ਨਹੀਂ ਹੁਣ ਬਚਦੀ। ਬਸ ਮੇਰੇ ਨਾਲ ਇੱਕੋ ਵਾਅਦਾ ਕਰ ਲੈ ਬਈ ਇਹਨੂੰ ਤੂੰ ਮਾਂ ਤੇ ਪਿਓ ਦੋਵੇਂ ਬਣ ਕੇ ਪਾਲੇਂਗਾ। ਜੇ ਤੂੰ ਇਹ ਕੁਰਬਾਨੀ ਦੇਣ ਦਾ ਵਾਅਦਾ ਕਰ ਲਵੇਂ ਤਾਂ ਮੇਰੀ ਜਾਨ ਭੋਰਾ ਸੌਖੀ ਨਿਕਲ ਜੂ। ਸਮਝ ਗਿਓ ਨਾ? ਹੈ ਕਮਲੀ ਨਾ ਹੋਵੇ ਤਾਂ। ਐਵੇਂ ਨਹੀਂ ਲਿੱਸੀਆਂ ਗੱਲਾਂ ਕਰੀਦੀਆਂ ਹੁੰਦੀਆਂ। ਤੈਨੂੰ ਕੀ ਹੋਇਆ? ਚੰਗੀ ਭਲੀ ਤਾਂ ਹੈ। ਨਹੀਂ ਜਤਿੰਦਰ ਦੇ ਬਾਪੂ, ਮੈਨੂੰ ਦਿਸਦੀ ਏ ਆਪਣੀ ਹਾਲਤ। ਝੂਠੀਆਂ ਤਸੱਲੀਆਂ ਨਾ ਦੇ ਮੈਨੂੰ। ਬਸ ਵਾਅਦਾ ਕਰ ਲੈ ਬਈ ਇਹਨੂੰ ਤੂੰ ਮਾਂ ਤੇ ਪਿਓ ਦੋਵੇਂ ਬਣ ਕੇ ਪਾਲੇਂਗਾ। ਉਸ ਦੀਆਂ ਅੱਖਾਂ ਵਿਚਲੇ ਤਰਲੇ ਨੇ ਮੈਥੋਂ ਚੁੱਪ ਚਪੀਤੇ ਹੀ ਉਸ ਦੀ ਪਵਾਈ ਕਸਮ ਤੇ ਮੋਹਰ ਲਵਾ ਦਿੱਤੀ ਸੀ। ਮੈਂ ਸਿਰਫ ਸਿਰ ਹਿਲਾ ਕੇ ਹਾਮੀ ਹੀ ਭਰ ਸਕਿਆ। ਬੋਲਣ ਦੀ ਤਾਂ ਮੇਰੇ ਵਿੱਚ ਹਿੰਮਤ ਹੀ ਨਹੀਂ ਸੀ। ਮੈਂ ਧਿਆਨ ਨਾਲ ਦੇਖਿਆ, ਉਹਨੂੰ ਸਾਹ ਔਖਾ ਆ ਰਿਹਾ ਸੀ, ਬੋਲ ਥਿੜਕ ਰਿਹਾ ਸੀ, ਅੱਖਾਂ ਥਾਈਂ ਖੜਦੀਆਂ ਜਾ ਰਹੀਆਂ ਸਨ। ਡਾਕਟਰਾਂ ਨੂੰ ਖੌਰੇ ਪਹਿਲਾਂ ਹੀ ਪਤਾ ਹੋਵੇ ਤੇ ਮੈਨੂੰ ਬੈਠੇ ਨੂੰ ਦੇਖ ਕੇ ਉਹ ਜਾਣ ਬੁੱਝ ਕੇ ਹੀ ਉਰੇ ਪਰੇ ਹੋ ਗਏ ਹੋਣ, ਬਈ ਕਰ ਲੈਣ ਚਾਰ ਗੱਲਾਂ ਜਾਂਦੀ ਵਾਰੀ ਦੀਆਂ। ਉਸ ਦੀ ਹਾਲਤ ਦੇਖ ਕੇ ਮੈਨੂੰ ਹੱਥਾਂ ਪੈਰਾਂ ਦੀ ਪੈ ਗਈ। ਮੈਂ ਡਾਕਟਰ ਨੂੰ ਸੱਦਣ ਭੱਜਿਆ। ਡਾਕਟਰ ਜੀ, ਬਚਾ ਲਵੋ ਜੀ, ਜਿਵੇਂ ਵੀ ਬਚਦੀ ਏ, ਮੇਰਾ ਘਰ ਉੱਜੜਨ ਤੋਂ ਬਚਾ ਲਵੋ। ਮੈਂ ਇਹਦੇ ਪਿੱਛੇ ਆਪਣਾ ਸਾਰਾ ਘਰ-ਬਾਰ ਲਾਉਣ ਨੂੰ ਤਿਆਰ ਹਾਂ ਜੀ।
ਡਾਕਟਰ ਨੇ ਆ ਕੇ ਨਬਜ਼ ਦੇਖੀ ਤੇ ਨਿਰਾਸ਼ਾ ਵਿੱਚ ਸਿਰ ਹਿਲਾਇਆ। ਮੈਂ ਮਤਲਬ ਸਮਝ ਗਿਆ ਸਾਂ। ਉਸ ਦਾ ਸਿਰ ਇੱਕ ਪਾਸੇ ਨੂੰ ਲੁੜਕ ਗਿਆ ਸੀ। ਮੇਰੀ ਦੁਨੀਆ ਉੱਜੜ ਗਈ ਸੀ। ਮੈਨੂੰ ਸਾਰਾ ਸੰਸਾਰ ਸੁੰਨਾ-ਸੁੰਨਾ ਲੱਗਦਾ ਸੀ। ਮੇਰੇ ਸਹੁਰਿਆਂ ਤੋਂ ਬੰਦਿਆਂ ਬੁੜੀਆਂ ਦੀਆਂ ਦੋ ਟਰਾਲੀਆਂ ਭਰੀਆਂ ਆਈਆਂ। ਮੇਰੀ ਸੱਸ ਦੇ ਕੀਰਨੇ ਕੰਧਾਂ ਨੂੰ ਰੁਆ ਰਹੇ ਸਨ। ਉਹ ਇੱਕੋ ਗੱਲ ਵਾਰ-ਵਾਰ ਕਹੀ ਜਾਵੇ, ਜੇ ਮੈਨੂੰ ਨਿੱਜੜੀ ਨੂੰ ਇਸ ਭਾਣੇ ਦਾ ਪਤਾ ਹੁੰਦਾ, ਮੈਂ ਛੋਟੀ ਕੁੜੀ ਹਜੇ ਕਾਹਨੂੰ ਵਿਆਹੁਣੀ ਸੀ। ਘਰ ਉੱਜੜ ਗਿਆ ਵੇ ਲੋਕੋ, ਮੇਰੀ ਧੀ ਦਾ। ਹਾਏ ਵੇ ਲੋਕੋ, ਅਸੀਂ ਪੱਟੇ ਗਏ ਵੇ। ਸ਼ਾਮ ਨੂੰ ਸਸਕਾਰ ਕਰਵਾ ਕੇ ਮੁੜਦਿਆਂ ਮੇਰੇ ਸੱਸ ਸਹੁਰੇ ਨੇ ਕਿਹਾ, ਭਰਪੂਰ ਸਿਆਂ, ਮੁੰਡੇ ਨੂੰ ਅਸੀਂ ਨਾਲ ਲੈ ਜਾਂਦੇ ਹਾਂ, ਲਿਆ ਫੜਾ ਇਹਦੇ ਲੀੜੇ ਕੱਪੜੇ। ਮੇਰੀਆਂ ਭੁੱਬਾਂ ਨਿਕਲ ਗਈਆਂ। ਬੇਬੇ ਜੀ, ਹੁਣ ਇਹਦੇ ਬਿਨਾਂ ਮੇਰਾ ਰਹਿ ਹੀ ਕੌਣ ਗਿਆ ਏ? ਕੋਈ ਨਹੀਂ, ਮੈਂ ਆਪੇ ਸਾਂਭੂ ਔਖਾ ਸੌਖਾ। ਮੈਂ ਮਿੰਨਤ ਕੀਤੀ। ਚੰਗਾ ਕਾਕਾ, ਮਰਜ਼ੀ ਏ ਤੇਰੀ, ਪਰ ਔਖਾ ਹੁੰਦਾ ਐਡਾ ਕੁ ਜਵਾਕ ਮਾਂ ਤੋਂ ਬਿਨਾਂ ਸਾਂਭਣਾ। ਵੈਣ ਪਾ ਕੇ ਰੋਂਦੀ ਹੋਈ ਉਹ ਬੁੜੀਆਂ ਦੇ ਨਾਲ ਟਰਾਲੀ ਵਿੱਚ ਜਾ ਬੈਠੀ ਸੀ। ਭੋਗ ਤੇ ਆਈਆਂ ਮਾਮੀਆਂ ਮਾਸੀਆਂ ਨੇ ਵੀ ਜਤਿੰਦਰ ਨੂੰ ਲਿਜਾਣ ਲਈ ਬਥੇਰਾ ਜ਼ੋਰ ਲਾਇਆ, ਪਰ ਮੈਂ ਫਿਰ ਨਾਂਹ ਕਰ ਦਿੱਤੀ ਸੀ। ਮਰਨ ਵਾਲੀ ਦੇ ਬਚਨਾਂ ਤੇ ਪਹਿਰਾ ਦਿੰਦੇ ਹੋਏ ਮੈਂ ਉਸ ਦੇ ਪਿਤਾ ਦੇ ਨਾਲ ਹੀ ਉਸ ਦੀ ਮਾਂ ਵੀ ਬਣ ਗਿਆ ਸੀ। ਹਜੇ ਛੇ ਮਹੀਨੇ ਵੀ ਨਹੀਂ ਸੀ ਹੋਏ ਉਹਨੂੰ ਮਰੀ ਨੂੰ ਕਿ ਲੋਕ ਮੈਨੂੰ ਸਲਾਹਾਂ ਦੇਣ ਲੱਗ ਪਏ। ਘਰ ਦਾ ਬੂਹਾ ਬਾਰ ਖੋਲ੍ਹਣ ਦਾ ਆਰ-ਪਾਰ ਕਰ ਬਈ ਹੁਣ। ਜੇ ਉਹਨਾਂ ਦੇ ਕੋਈ ਕੁੜੀ ਕਾੜੀ ਹੈਗੀ ਆ, ਫੇਰ ਤਾਂ ਕੰਮ ਬਣਿਆ ਹੀ ਪਿਆ। ਜੇ ਨਹੀਂ ਹੈਗੀ, ਫਿਰ ਸਾਨੂੰ ਦੱਸ, ਅਸੀਂ ਤੇਰੇ ਦੁੱਖ ਸੁੱਖ 'ਚ ਹਾਜ਼ਰ ਹਾਂ। ਪਰ ਮੈਂ ਇੱਕੋ ਨੰਨਾ ਫੜ ਲਿਆ ਸੀ। ਨੌਜਵਾਨ ਮੁੰਡਾ ਸਾਂ, ਹਰ ਕੋਈ ਸ਼ੱਕ ਦੀ ਨਜ਼ਰ ਨਾਲ ਦੇਖਦਾ। ਸ਼ਰੀਕੇ ਦੀਆਂ ਕੁੜੀਆਂ ਵਹੁਟੀਆਂ ਤਾਂ ਮੇਰੇ ਘਰ ਪੈਰ ਨਹੀਂ ਸੀ ਪਾਉਂਦੀਆਂ। ਜੇ ਕੋਈ ਕੁੜੀ ਬੁੜੀ ਕੰਮ ਵਾਸਤੇ ਰੱਖਣੀ ਤਾਂ ਉਸ ਵਿਚਾਰੀ ਦੀਆਂ ਸੌ ਸੌ ਗੱਲਾਂ ਬਣਨੀਆਂ। ਪਰ ਮੈਂ ਤਾਂ ਮੁੰਡੇ ਦਾ ਮਾਰਾ ਰਾਜੇ ਗੋਪੀ ਚੰਦ ਵਾਂਗ ਸਾਧ ਬਣਨ ਦੀ ਕੋਸ਼ਿਸ਼ ਕਰ ਰਿਹਾ ਸਾਂ। ਇਹੋ ਜਿਹੀ ਅੰਗਿਆਰ ਉਮਰ 'ਚ ਸਾਧ ਬਣਨਾ ਸੂਲਾਂ ਦੇ ਬਿਸਤਰੇ ਤੇ ਲੇਟਣ ਵਾਲੀ ਗੱਲ ਹੁੰਦੀ ਹੈ। ਜ਼ਬਰਦਸਤੀ ਦੱਬ ਕੇ ਰੱਖੀਆਂ ਹੋਈਆਂ ਖਾਹਿਸ਼ਾਂ ਮੇਰੇ ਅੰਦਰ ਖੌਰੂ ਪਾ ਦਿੰਦੀਆਂ। ਬੇਕਾਬੂ ਹੁੰਦੇ ਜਾਂਦੇ ਜਜ਼ਬਾਤ ਸਪੋਲੀਏ ਬਣ ਕੇ ਮੇਰੇ ਬਿਸਤਰੇ ਤੇ ਲੇਟ ਜਾਂਦੇ ਤੇ ਮੈਨੂੰ ਬੁਰੀ ਤਰ੍ਹਾਂ ਡਸਦੇ ਰਹਿੰਦੇ। ਪਰ ਮਰਨ ਵਾਲੀ ਨਾਲ ਕੀਤੇ ਹੋਏ ਵਾਅਦੇ ਦੀ ਰਾਖੀ ਮੈਂ ਨਾਗ ਡੰਗ ਸਹਿ ਕੇ ਵੀ ਕਰ ਰਿਹਾ ਸਾਂ। ਪੰਜਵੇਂ ਸਾਲ ਵਿੱਚ ਲੱਗਾ ਹੋਇਆ ਜਤਿੰਦਰ ਹੁਣ ਆਪਣੇ ਹਾਣੀ ਬੱਚਿਆਂ ਨਾਲ ਖੇਡਣ ਉਹਨਾਂ ਦੇ ਘਰ ਚਲਾ ਜਾਂਦਾ। ਨਿੱਕੇ ਨਿੱਕੇ ਬਾਲਾਂ ਨੂੰ ਲੋਰੀਆਂ ਦਿੰਦੀਆਂ, ਉਹਦੇ ਸਿਰ ਵਾਹ ਕੇ ਜੂੜੇ ਕਰਦੀਆਂ ਤੇ ਉਹਨਾਂ ਨੂੰ ਨਹਾਉਂਦੀਆਂ ਧੋਆਉਂਦੀਆਂ ਉਹਨਾਂ ਦੀਆਂ ਮਾਵਾਂ ਨੂੰ ਉਹ ਨੀਝ ਲਾ ਕੇ ਵੇਖਦਾ। ਉਸ ਦਾ ਨਿੱਕਾ ਜਿਹਾ ਦਿਮਾਗ ਹੁਣ ਇੰਨਾ ਕੁ ਸੋਚਣ ਜੋਗਾ ਹੋ ਗਿਆ ਸੀ ਕਿ ਮੇਰੇ ਸਾਰੇ ਆੜੀਆਂ ਦੇ ਘਰੀਂ ਮਾਵਾਂ ਹਨ, ਮੇਰਾ ਬਾਪੂ ਕਾਹਤੋਂ ਇਕੱਲਾ ਰਹਿੰਦਾ।
ਕਈ ਵਾਰ ਉਹ ਮੈਨੂੰ ਪੁੱਛਦਾ, ਬਾਪੂ ਮੇਰੀ ਬੇਬੇ ਕਿੱਥੇ ਆ? ਮੇਰਾ ਗੱਚ ਭਰ ਆਉਂਦਾ ਤੇ ਮੈਂ ਉਵੇਂ ਹੀ ਭਰੇ ਗਲੇ ਨਾਲ ਉਸ ਨੂੰ ਦੱਸਦਾ, ਪੁੱਤ ਤੇਰੀ ਬੇਬੇ ਰੱਬ ਕੋਲ ਚਲੀ ਗਈ ਏ। ਚੱਲ ਬਾਪੂ ਆਪਾਂ ਉਹਨੂੰ ਜਾ ਕੇ ਲੈ ਆਈਏ। ਉਹ ਮੈਨੂੰ ਬਾਹੋਂ ਫੜ ਕੇ ਖਿੱਚਣ ਲੱਗ ਪੈਂਦਾ। ਨਹੀਂ ਪੁੱਤ, ਜਿਹੜੇ ਬੰਦੇ ਇੱਕ ਵਾਰੀ ਰੱਬ ਕੋਲ ਚਲੇ ਜਾਂਦੇ ਨੇ ਨਾ, ਰੱਬ ਉਹਨਾਂ ਨੂੰ ਮੁੜ ਕੇ ਨਹੀਂ ਆਉਣ ਦਿੰਦਾ। ਬਾਪੂ, ਰੱਬ ਉਹਨਾਂ ਨੂੰ ਨੂੜ ਲੈਂਦਾ ਏ ਰੱਸੇ ਪਾ ਕੇ? ਆਹੋ ਪੁੱਤ, ਇਵੇਂ ਹੀ ਕਰਦਾ ਏ ਰੱਬ, ਮੈਂ ਉੱਤਰ ਦਿੰਦਾ। ਉਸ ਦੀਆਂ ਇਹੋ ਜਿਹੀਆਂ ਪੁੱਛਾਂ ਮੇਰੇ ਦਿਲ ਵਿੱਚ ਪੀੜਾਂ ਦੇ ਕਿੱਲ ਠੋਕ ਦਿੰਦੀਆਂ। ਉਸ ਦਾ ਧਿਆਨ ਹੋਰ ਪਾਸੇ ਲਾਉਣ ਲਈ ਮੈਂ ਉਸ ਦੀ ਉਂਗਲੀ ਫੜ ਕੇ ਹੱਟੀਓਂ ਚੀਜ਼ੀ ਦਵਾਉਣ ਤੁਰ ਪੈਂਦਾ। ਉਹ ਮੇਰੇ ਚਿਹਰੇ ਨੂੰ ਧਿਆਨ ਨਾਲ ਵੇਂਹਦਾ ਹੋਇਆ ਗੱਲ ਅੱਗੇ ਤੋਰਦਾ, ਚੱਲ ਬਾਪੂ ਕੋਈ ਨਾ, ਜੇ ਉਹ ਨਹੀਂ ਆਉਂਦੀ ਆਪਾਂ ਨਵੀਂ ਬੇਬੇ ਲੈ ਆਉਂਦੇ ਹਾਂ, ਫਿਰ ਆਪਣੇ ਇੱਕ ਕਾਕਾ ਹੋਰ ਹੋ ਜਾਊਗਾ, ਮੈਂ ਖੇਡਿਆ ਕਰੂੰਗਾ ਆਪਣੇ ਵੀਰੇ ਨਾਲ। ਹੈਂ, ਨਵੀਂ ਬੇਬੇ, ਕਾਕਾ? ਮੈਂ ਅਚੰਭਿਤ ਹੋ ਜਾਂਦਾ। ਕੌਣ ਸਿਖਾਉਂਦਾ ਏ ਇਹਨੂੰ ਇਹੋ ਜਿਹੀਆਂ ਗੱਲਾਂ? ਉਹ ਭਾਈ ਕੋਈ ਨਹੀਂ ਸਿਖਾਉਂਦਾ, ਬੱਚੇ ਆਪਣੇ ਆਪ ਸਿੱਖ ਜਾਂਦੇ ਨੇ। ਕੁਦਰਤ ਮਾਂ ਖੁਦ ਸਿਖਾਉਂਦੀ ਹੈ ਇਹਨਾਂ ਨੂੰ ਇਹੋ ਜਿਹੀਆਂ ਗੱਲਾਂ, ਮੇਰਾ ਮਨ ਜਵਾਬ ਦਿੰਦਾ। ਉਸ ਦੀਆਂ ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਅਣਭੋਲ ਗੱਲਾਂ ਨਾਲ ਮੇਰੇ ਮਨ ਦੀ ਕਿਸ਼ਤੀ ਡਿੱਕ ਡੋਲੇ ਖਾਣ ਲੱਗ ਪੈਂਦੀ ਤੇ ਆਤਮ ਕੰਟਰੋਲ ਦਾ ਚੱਪੂ ਮੈਨੂੰ ਪੂਰਾ ਜ਼ੋਰ ਲਾ ਕੇ ਚਲਾਉਣਾ ਪੈਂਦਾ। ਜਤਿੰਦਰ ਛੇ ਸਾਲਾਂ ਦਾ ਹੋ ਗਿਆ ਸੀ। ਮੈਂ ਸਕੂਲ ਪੜ੍ਹਨ ਲਾ ਦਿੱਤਾ। ਜਤਿੰਦਰ ਜਿੰਨਾ ਜ਼ਹੀਨ ਸੀ ਓਨਾ ਹੀ ਸੰਵੇਦਨਸ਼ੀਲ। ਮੇਰੇ ਨਾਲ ਘਰ ਦੇ ਕੰਮ ਵੀ ਕਰਵਾਉਂਦਾ, ਪੜ੍ਹਾਈ 'ਚ ਪੂਰਾ ਤਾਕ, ਹਰ ਸਾਲ ਜਮਾਤ 'ਚੋਂ ਫਸਟ ਆਉਂਦਾ। ਖੇਡਾਂ ਵਿੱਚੋਂ ਜਿੱਤੇ ਹੋਏ ਇਨਾਮਾਂ ਨਾਲ ਉਸਨੇ ਘਰ ਭਰ ਦਿੱਤਾ ਸੀ। ਪੰਦਰਾਂ ਕੁ ਸਾਲਾਂ ਦੇ ਨੇ ਦਸਵੀਂ ਜਮਾਤ ਪਾਸ ਕਰ ਲਈ ਸੀ। ਮੈਂ ਅੱਗੇ ਪੜ੍ਹਨ ਲਈ ਕਾਲਜ ਲਾ ਦਿੱਤਾ, ਪਰ ਖੇਡਾਂ ਦਾ ਸ਼ੌਂਕ ਉਸਨੇ ਉਵੇਂ ਹੀ ਬਰਕਰਾਰ ਰੱਖਿਆ। ਬੀ ਏ ਉਸਨੇ ਫਸਟ ਡਿਵੀਜ਼ਨ 'ਚ ਕਰ ਲਈ ਸੀ। ਖਿਡਾਰੀ ਦੇ ਤੌਰ 'ਤੇ ਉਸ ਕੋਲ ਕਈ ਜ਼ਿਲ੍ਹਾ ਪੱਧਰ ਦੇ ਸਰਟੀਫਿਕੇਟਸ ਸਨ। ਬਾਪੂ ਜੀ, ਮੈਨੂੰ ਕਪੂਰਥਲਾ ਰੇਲਵੇ ਕੋਚ ਫੈਕਟਰੀ ਵੱਲੋਂ ਨਿਯੁਕਤ ਕੀਤੇ ਜਾਣ ਦੀ ਚਿੱਠੀ ਆਈ ਏ। ਮੈਂ ਅਪਲਾਈ ਕੀਤਾ ਹੋਇਆ ਸੀ ਤੇ ਸਿਲੈਕਟ ਹੋ ਗਿਆ। ਇੱਕ ਦਿਨ ਉਸਨੇ ਮੈਨੂੰ ਚਾਅ ਨਾਲ ਦੱਸਿਆ। ਚੰਗਾ ਪੁੱਤ, ਬਸ ਮੈਥੋਂ ਇੰਨਾ ਹੀ ਕਹਿ ਹੋਇਆ। ਮਨ ਵਿੱਚ ਸੋਚ ਰਿਹਾ ਸੀ, ਜੇ ਅੱਜ ਇਹਦੀ ਮਾਂ ਜਿਉਂਦੀ ਹੁੰਦੀ, ਉਸਨੇ ਸੁਣ ਕੇ ਕਿੰਨੀ ਖੁਸ਼ ਹੋਣਾ ਸੀ। ਪਰ ਮੈਂ ਉਸਦੀ ਖੁਸ਼ੀ ਵਿੱਚ ਵਿਘਨ ਪੈਣ ਦੇ ਡਰੋਂ ਆਪਣੀਆਂ ਅੱਖਾਂ ਵਿੱਚ ਆਏ ਹੰਝੂ ਅੰਦਰ ਹੀ ਡੱਕ ਲਏ ਸਨ। ਜਤਿੰਦਰ ਕਪੂਰਥਲੇ ਨੌਕਰੀ ਕਰਨ ਲੱਗ ਪਿਆ ਸੀ। ਘਰ ਵਿੱਚ ਮੈਂ ਇਕੱਲਾ ਰਹਿ ਗਿਆ ਸੀ। ਮੈਨੂੰ ਉਦਰੇਵੇਂ ਨੇ ਘੇਰ ਲਿਆ ਸੀ। ਮੇਰਾ ਕਿਸੇ ਵੀ ਕੰਮ ਨੂੰ ਜੀਅ ਨਾ ਕਰਦਾ। ਕਦੇ ਖਾ ਪਕਾ ਲੈਂਦਾ, ਕਦੇ ਭੁੱਖਾ ਹੀ ਸੌਂ ਜਾਂਦਾ। ਹੁਣ ਜਤਿੰਦਰ ਦਾ ਵਿਆਹ ਕਰ ਦੇਵਾਂ, ਬਸ ਕੋਈ ਸੋਹਣੀ ਸਚਿਆਰੀ ਜਿਹੀ ਕੁੜੀ ਮਿਲ ਜਾਵੇ। ਇੱਕ ਦਿਨ ਮੇਰੇ ਮਨ ਵਿੱਚ ਫੁਰਨਾ ਫੁਰਿਆ। ਮੱਘਰ ਦੇ ਘਰ ਵਾਲੀ ਸ਼ਾਮੋ ਸ਼ਰੀਕੇ ਚੋਂ ਮੇਰੀ ਭਰਜਾਈ ਲੱਗਦੀ ਸੀ। ਉਹਨੇ ਰਾਹ ਤੁਰੇ ਆਉਂਦੇ ਨਾਲ ਇੱਕ ਦਿਨ ਜਤਿੰਦਰ ਦੇ ਸਾਕ ਦੀ ਗੱਲ ਛੇੜ ਲਈ ਸੀ।
ਭਰਪੂਰ, ਜੇ ਤੂੰ ਕਹੇਂ ਮੈਂ ਆਪਣੇ ਭਰਾ ਨਾਲ ਗੱਲ ਤੋਰ ਕੇ ਦੇਖਾਂ। ਕਿਰਨਦੀਪ ਮੇਰੀ ਭਤੀਜੀ, ਤੇਰੀ ਦੇਖੀ ਹੋਈ ਤਾਂ ਹੈ ਉਹ। ਆਪਣੇ ਪਿੰਡ ਮੇਰੇ ਕੋਲ ਕਈ ਕਈ ਦਿਨ ਤਾਂ ਰਹਿ ਕੇ ਜਾਂਦੀ ਰਹੀ ਹੈ। ਜ਼ਿਹਨ ਤੇ ਜ਼ੋਰ ਪਾ ਕੇ ਕਿਰਨਦੀਪ ਬਾਬਤ ਸੋਚਿਆ। ਉਸ ਦਾ ਸਾਰਾ ਚਿਹਰਾ ਮੋਹਰਾ ਅੱਖਾਂ ਸਾਹਮਣੇ ਆ ਗਿਆ। ਬਈ ਵਾਹ, ਕੁੜੀ ਤਾਂ ਸੱਚਮੁੱਚ ਹੀ ਪਰੀਆਂ ਵਰਗੀ ਹੈ। ਇਹਨਾਂ ਦੀ ਜੋੜੀ ਤਾਂ ਇਉਂ ਬਣੇਗੀ ਜਿਵੇਂ ਮੇਰੀ ਤੇ ਨਸੀਬ ਕੌਰ ਦੀ ਬਣੀ ਸੀ। ਮੇਰੀ ਕਲਪਨਾ ਉਡਾਰੀ ਮੈਨੂੰ ਕਿਤੇ ਦੀ ਕਿਤੇ ਲੈ ਗਈ ਸੀ। ਦੁਨੀਆ ਦੇਖਿਆ ਕਰੂ ਤੁਰੇ ਜਾਂਦਿਆਂ ਨੂੰ। ਜੇ ਪੜ੍ਹੀ ਲਿਖੀ ਘੱਟ ਏ ਫਿਰ ਵੀ ਕੀ ਹੈ, ਅਸੀਂ ਕਿਹੜਾ ਨੌਕਰੀ ਕਰਵਾਉਣੀ ਹੈ। ਕਿਉਂ, ਕਿਵੇਂ ਸਲਾਹ ਏ ਫੇਰ? ਸ਼ਾਮੋ ਨੇ ਫਿਰ ਮੇਰਾ ਧਿਆਨ ਆਪਣੀ ਗੱਲ ਵੱਲ ਮੋੜਿਆ। ਕੋਈ ਨਾ ਭਾਬੀ, ਮੈਂ ਚਿੱਠੀ ਪਾ ਕੇ ਘਰ ਸੱਦਦਾ ਮੁੰਡੇ ਨੂੰ, ਫਿਰ ਕਰਦੇ ਆ ਕੋਈ ਬੰਨ ਸੁਭ। ਮੈਂ ਜਤਿੰਦਰ ਨੂੰ ਚਿੱਠੀ ਵਿੱਚ ਤਾਕੀਦ ਕਰ ਦਿੱਤੀ ਕਿ ਚਿੱਠੀ ਪੜ੍ਹਦੇ ਸਾਰ ਤੁਰੰਤ ਘਰ ਪਹੁੰਚ ਜਾਵੇ। ਮੁੰਡਾ ਚਿੱਠੀ ਪੜ੍ਹ ਕੇ ਫਿਕਰ ਵਿੱਚ ਘਬਰਾਇਆ ਹੋਇਆ ਘਰ ਪਹੁੰਚਿਆ। ਮੈਨੂੰ ਚੰਗੇ ਭਲੇ ਬੈਠੇ ਨੂੰ ਦੇਖ ਕੇ ਉਸ ਦੇ ਸਾਹ ਵਿੱਚ ਸਾਹ ਆਇਆ। ਬੈਗ ਮੰਜੇ ਤੇ ਰੱਖਦਿਆਂ ਉਸਨੇ ਰੋਸ ਪ੍ਰਗਟ ਕੀਤਾ, ਤੁਹਾਡੇ ਖੱਤ ਨੇ ਤਾਂ ਮੈਨੂੰ ਡਰਾ ਹੀ ਦਿੱਤਾ ਸੀ। ਸ਼ੁਕਰ ਏ ਤੁਸੀਂ ਰਾਜ਼ੀ ਖੁਸ਼ੀ ਹੋ। ਹਾਂ, ਹੁਣ ਦੱਸੋ ਕੀ ਗੱਲ ਏ? ਐਡੀ ਵੱਡੀ ਖੁਸ਼ਖਬਰੀ ਹੁਣ ਕਿਵੇਂ ਦੱਸ ਦਿਆਂ? ਘੜੀ ਪਲ ਬੈਠ, ਪਾਣੀ ਧਾਣੀ ਪੀ। ਕੋਈ ਨਹੀਂ, ਦੱਸ ਦਿੰਨਾ। ਅਵਲ ਤਾਂ ਤੈਨੂੰ ਪਤਾ ਲੱਗ ਹੀ ਗਿਆ ਹੋਣਾ। ਲੈ, ਹੱਦ ਕਰਦੇ ਹੋ ਤੁਸੀਂ, ਮੈਂ ਕਿਹੜਾ ਕੋਈ ਜੋਤਸ਼ੀ ਹਾਂ। ਗੱਲ ਤਾਂ ਉਹ ਸਮਝ ਗਿਆ ਸੀ, ਬਸ ਜਾਣ ਬੁੱਝ ਕੇ ਮਚਲਾ ਬਣ ਰਿਹਾ ਸੀ। ਮੈਂ ਚਾਅ ਨਾਲ ਕੁੜੀ ਦੀ ਫੋਟੋ ਲਿਆ ਕੇ ਉਸਦੇ ਸਾਹਮਣੇ ਰੱਖ ਦਿੱਤੀ ਤੇ ਕਿਹਾ, ਤੇਰੀ ਤਾਈ ਸ਼ਾਮੋ ਆਪਣੀ ਭਤੀਜੀ ਦਾ ਸਾਕ ਲਿਆਈ ਏ ਤੇਰੇ ਵਾਸਤੇ, ਦੇਖ ਕੇ ਦੱਸ, ਕੁੜੀ ਪਸੰਦ ਏ ਤੇਰੇ? ਮੈਂ ਡੁੱਲ ਡੁੱਲ ਪੈਂਦੇ ਚਾਅ ਨਾਲ ਪੁੱਛਿਆ। ਕੁੜੀ ਤਾਂ ਸੋਹਣੀ ਏ, ਪਰ ਉਹ ਗੱਲ ਦੱਸਦਾ ਝਿਜਕ ਰਿਹਾ ਸੀ। ਹਾਂ ਹਾਂ, ਤੂੰ ਖੁੱਲ੍ਹ ਕੇ ਦੱਸ, ਝਿਜਕਦਾ ਕਿਉਂ ਏ? ਬਾਪੂ ਜੀ, ਗੱਲ ਦਰਅਸਲ ਇਹ ਆ ਕਿ ਮੈਂ ਉੱਥੇ ਇੱਕ ਕੁੜੀ ਪਸੰਦ ਕੀਤੀ ਹੋਈ ਆ ਤੇ ਮੈਂ ਉਸੇ ਨਾਲ ਹੀ ਵਿਆਹ ਕਰਾਉਣਾ ਚਾਹੁੰਦਾ। ਆਹ ਦੇਖੋ, ਮੈਂ ਉਸਦੀ ਫੋਟੋ ਵੀ ਨਾਲ ਲੈ ਕੇ ਆਇਆ। ਉਸਨੇ ਲਿਫਾਫੇ ਵਿੱਚੋਂ ਕੱਢ ਕੇ ਫੋਟੋ ਮੇਰੇ ਸਾਹਮਣੇ ਕਰ ਦਿੱਤੀ। ਮੈਂ ਫੋਟੋ ਨੂੰ ਧਿਆਨ ਨਾਲ ਦੇਖਿਆ। ਫੋਟੋ ਵਿੱਚ ਇੱਕ ਸੋਹਣੀ ਸੁਨੱਖੀ ਮੁਟਿਆਰ ਬੈਠੀ ਮੁਸਕਰਾ ਰਹੀ ਸੀ। ਕੁੜੀ ਤਾਂ ਬਹੁਤ ਸੋਹਣੀ ਆ। ਨਾਮ ਕੀ ਆ? ਜਾਤ ਬਰਾਦਰੀ ਕੀ ਆ? ਪੜ੍ਹੀ ਲਿਖੀ ਕਿੰਨੀ ਆ? ਮੈਂ ਹਾਬੜਿਆਂ ਵਾਂਗ ਸਾਰੇ ਪ੍ਰਸ਼ਨ ਇਕੱਠੇ ਹੀ ਪੁੱਛ ਲਏ। ਬਾਪੂ ਜੀ, ਇਸ ਕੁੜੀ ਦਾ ਨਾਂ ਨੀਲਮ ਹੈ। ਉੱਥੇ ਹੀ ਕੁੜੀਆਂ ਦੇ ਸਕੂਲ ਵਿੱਚ ਅਧਿਆਪਕ ਆ, ਪਰ ਜਾਤ ਬਰਾਦਰੀ ਆਪਣੇ ਵਾਲੀ ਨਹੀਂ ਆ। ਇਹ ਪਰਜਾਪਤ ਬਰਾਦਰੀ ਵਿੱਚੋਂ ਹੈ।
ਮੈਨੂੰ ਇੱਕਦਮ ਇਉਂ ਲੱਗਿਆ ਜਿਵੇਂ ਬਿੱਛੂ ਦਾ ਡੰਗ ਵੱਜਿਆ। ਓਏ, ਦਿਮਾਗ ਸਹੀ ਆ ਤੇਰਾ? ਪਰਜਾਪਤਾਂ ਦੀ ਧੀ ਸਰਦਾਰ ਭਰਪੂਰ ਸਿੰਘ ਬਰਾੜ ਦੀ ਨੂੰਹ ਬਣੇਗੀ? ਤੂੰ ਇਹ ਸੋਚ ਕਿਵੇਂ ਲਿਆ? ਨਹੀਂ ਨਹੀਂ, ਇਹ ਨਹੀਂ ਹੋ ਸਕਦਾ। ਮੈਂ ਆਪਣੇ ਵੱਲੋਂ ਕਰੜਾ ਹੁਕਮ ਸੁਣਾ ਦਿੱਤਾ। ਪਰ ਬਾਪੂ ਜੀ, ਮੈਂ ਉਸ ਨੂੰ ਬਚਨ ਦੇ ਚੁੱਕਾ। ਨਾਲੇ ਇਹ ਜਾਤ ਬਰਾਦਰੀਆਂ ਤਾਂ ਬੰਦੇ ਨੇ ਆਪਣੇ ਨਿੱਜੀ ਹਿੱਤਾਂ ਖਾਤਰ ਖੁਦ ਬਣਾਈਆਂ। ਰੱਬ ਨੇ ਤਾਂ ਸਾਰੇ ਬੰਦੇ ਇੱਕੋ ਜਿਹੇ ਬਣਾਏ ਆ। ਵਿਆਹ ਮੇਰਾ ਨਿੱਜੀ ਮਾਮਲਾ, ਇਸ ਵਿੱਚ ਕਿਸੇ ਦੀ ਵੀ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ, ਭਾਵੇਂ ਇਹ ਤੁਸੀਂ ਹੀ ਕਿਉਂ ਨਾ ਹੋਵੋ। ਇਹ ਤੇਰਾ ਆਖਰੀ ਫੈਸਲਾ? ਮੈਂ ਤਲਖੀ ਨਾਲ ਪੁੱਛਿਆ। ਜੀ ਹਾਂ, ਇਹ ਮੇਰਾ ਆਖਰੀ ਫੈਸਲਾ। ਮੇਰਾ ਗੁੱਸਾ ਸੱਤਵੇਂ ਅਸਮਾਨ ਤੱਕ ਜਾ ਪੁੱਜਿਆ ਸੀ। ਮੈਂ ਕੜਕ ਕੇ ਬੋਲਿਆ, ਚੰਗਾ ਫਿਰ ਤੂੰ ਕਰ ਆਪਣੀ ਮਰਜ਼ੀ। ਅੱਜ ਤੋਂ ਮੈਂ ਤੇਰੇ ਲਈ ਮਰ ਗਿਆ ਤੇ ਤੂੰ ਮੇਰੇ ਲਈ ਮਰ ਗਿਆ। ਮੁੜ ਕੇ ਕਦੇ ਵੀ ਮੇਰੇ ਘਰ ਪੈਰ ਨਾ ਪਾਈਂ। ਹੱਥ ਵਿੱਚ ਫੜੀ ਨੀਲਮ ਦੀ ਤਸਵੀਰ ਦੇ ਟੁਕੜੇ-ਟੁਕੜੇ ਕਰਕੇ ਮੈਂ ਉਸ ਦੇ ਪੈਰਾਂ ਵਿੱਚ ਵਗਾਹ ਮਾਰੇ। ਉਸਨੇ ਸਾਰੇ ਟੁਕੜੇ ਇਕੱਠੇ ਕਰਕੇ ਉਸੇ ਲਿਫਾਫੇ ਵਿੱਚ ਪਾ ਲਏ, ਜਿਸ ਵਿੱਚੋਂ ਕੱਢ ਕੇ ਉਸਨੇ ਚਾਅ ਨਾਲ ਮੈਨੂੰ ਵਿਖਾਏ ਸੀ। ਉਹ ਭੁੱਖਣ ਭਾਣਾ ਉਵੇਂ ਹੀ ਸੌਂ ਗਿਆ ਤੇ ਸਵੇਰੇ ਮੂੰਹ ਹਨੇਰੇ ਹੀ ਮੈਨੂੰ ਬਿਨਾਂ ਮਿਲਿਆਂ ਵਾਪਸ ਡਿਊਟੀ ਤੇ ਚਲਿਆ ਗਿਆ। ਗਵਾਂਢੀਆਂ ਦੇ ਘਰੋਂ ਜਾਗੋ ਕੱਢਣ ਤੋਂ ਬਾਅਦ ਪੈਂਦੇ ਗਿੱਧੇ ਨੇ ਮੈਨੂੰ ਅਤੀਤ ਦੀਆਂ ਯਾਦਾਂ ਚੋਂ ਕੱਢ ਕੇ ਫਿਰ ਵਰਤਮਾਨ ਨਾਲ ਜੋੜ ਦਿੱਤਾ। ਦਾਰੂ ਨਾਲ ਰੱਜੇ ਮੁੰਡੇ ਨੱਚਦੇ ਹੋਏ ਬੋਲੀਆਂ ਪਾ ਰਹੇ ਹਨ। ਬਈ ਹੱਸ ਕੇ ਨਾਰ ਜੇ ਲੰਘ ਜੇ ਕੋਲ ਦੀ, ਮਗਰੋਂ ਪੈਂਦੀਆਂ ਹਾਕਾਂ, ਬਈ ਲੜ ਕੁੜਤੀ ਦੇ ਉੱਡ ਗਏ ਚਾਰੇ, ਨੰਗੀਆਂ ਹੋ ਗਈਆਂ ਢਾਕਾਂ, ਨੀ ਦਿਲ ਮਿਲਿਆਂ ਤੋਂ ਕਾਸ ਤੋਂ ਪਰਖਦੀ ਜਾਤਾਂ, ਨੀ ਦਿਲ ਮਿਲਿਆਂ ਤੋਂ। ਮੇਰੇ ਦਿਲ ਦਾ ਸ਼ੱਕ ਪੱਕਾ ਹੋਈ ਜਾਂਦਾ ਏ ਕਿ ਇਹ ਬੋਲੀਆਂ ਮੈਨੂੰ ਰੜਕਾ ਕੇ ਪਾਈਆਂ ਜਾ ਰਹੀਆਂ। ਪਰ ਗੱਲ ਤਾਂ ਸੱਚੀ ਐ, ਮਸਲਾ ਤਾਂ ਸਾਰਾ ਮਨ ਮਿਲਿਆਂ ਦਾ ਹੀ ਹੁੰਦਾ। ਮਨ ਮਿਲੇ ਕਰਕੇ ਹੀ ਮਹੀਵਾਲ ਨੇ ਰਾਜ ਭਾਗ ਛੱਡ ਕੇ ਝਨਾਂ ਦੇ ਕੰਢੇ ਕੁੱਲੀ ਪਾ ਲਈ ਸੀ ਤੇ ਮੇਰਾ ਜਤਿੰਦਰ ਵੀ ਆਪਣੇ ਪਿਆਰ ਦੀ ਖਾਤਰ ਜ਼ਮੀਨ ਜਾਇਦਾਦ ਤੇ ਭਰਿਆ ਭਕੁੰਨਿਆ ਘਰ ਛੱਡ ਕੇ ਦੂਰ ਜਾ ਬੈਠਾ। ਇੱਕ ਹੋਰ ਹੌਂਕਾ ਮੇਰੇ ਮੂੰਹ ਵਿੱਚੋਂ ਨਿਕਲ ਕੇ ਮੇਰੇ ਜਤਿੰਦਰ ਵੱਲ ਨੂੰ ਤੁਰ ਗਿਆ। ਮੈਂ ਤਾਂ ਉਸ ਵੱਲੋਂ ਆਈ ਚਿੱਠੀ ਵੀ ਬਿਨਾਂ ਪੜ੍ਹੀ ਤੋਂ ਹੀ ਪਾੜ ਕੇ ਸੁੱਟ ਦਿੰਦਾ ਹਾਂ। ਪਿੰਡ ਦੇ ਲੋਕ ਜਿਹੜੇ ਉੱਥੇ ਕੰਮੀਂ ਕਾਰੀਂ ਜਾਂਦੇ ਹਨ, ਉਸ ਨੂੰ ਜ਼ਰੂਰ ਮਿਲ ਕੇ ਆਉਂਦੇ ਹਨ। ਫਿਰ ਮੇਰੇ ਸਾਲੇ ਦੇ ਉੱਥੋਂ ਆ ਕੇ ਸਵਾਦ ਲਾ ਲਾ ਕੇ ਮੈਨੂੰ ਗੱਲਾਂ ਦੱਸਣਗੇ। ਆਖੇ ਬਈ ਕੁੜੀ ਬੜੀ ਸੋਹਣੀ ਲੱਭੀ ਪੱਟੂ ਨੇ, ਜਮਾਂ ਹੀ ਮੇਮਾਂ ਵਰਗੀ। ਤੇਰੇ ਦੋਵੇਂ ਪੋਤਰੇ ਗੋਰੇ ਚਿੱਟੇ ਜਿਵੇਂ ਅੰਗਰੇਜ਼ਾਂ ਦੇ ਜਵਾਕ ਹੋਣ। ਜਤਿੰਦਰ ਦੇ ਖੱਤ ਤਾਂ ਹਜੇ ਤੱਕ ਵੀ ਆਉਂਦੇ ਹਨ, ਪਰ ਮੈਂ ਬਿਨਾਂ ਪੜ੍ਹੇ ਹੀ ਪਾੜ ਕੇ ਸੁੱਟ ਦਿੰਦਾ ਸੀ। ਆਹ ਜਿਹੜਾ ਖੱਤ ਕੱਲ੍ਹ ਆਇਆ ਏ ਨਾ, ਇਸ ਤੇ ਪਤਾ ਨਹੀਂ ਮੈਨੂੰ ਕਿਵੇਂ ਤਰਸ ਆ ਗਿਆ ਤੇ ਮੈਂ ਸਾਂਭ ਕੇ ਰੱਖ ਲਿਆ। ਸੋਹਣੇ ਸੋਹਣੇ ਮੋਤੀਆਂ ਵਰਗੇ ਅੱਖਰਾਂ ਵਿੱਚ ਕੀਤਾ ਹੋਇਆ ਐਡਰੈਸ ਦੇਖ ਕੇ ਮੇਰਾ ਖੱਤ ਪਾੜ ਕੇ ਸੁੱਟਣ ਨੂੰ ਜੀਅ ਨਹੀਂ ਸੀ ਕੀਤਾ ਤੇ ਉਹ ਖੱਤ ਉਵੇਂ ਜਿਵੇਂ ਮੇਰੇ ਸਿਰਹਾਣੇ ਥੱਲੇ ਪਿਆ। ਸਿਰਹਾਣੇ ਥੱਲੋਂ ਖੱਤ ਕੱਢ ਕੇ ਪੜ੍ਹਨ ਬੈਠ ਜਾਂਦਾ ਹਾਂ।
ਇਹ ਖੱਤ ਨੂੰਹ ਰਾਣੀ ਵੱਲੋਂ ਹੈ। ਲਿਖਦੀ ਹੈ, ਸਤਿਕਾਰਯੋਗ ਪਿਤਾ ਜੀ, ਪ੍ਰਣਾਮ ਭੇਜਦੀ ਹਾਂ। ਵੱਡੇ ਹੋ ਰਹੇ ਆਪ ਜੀ ਦੇ ਪੋਤਰੇ ਅਜੀਬ ਅਜੀਬ ਸਵਾਲ ਪੁੱਛਦੇ ਹਨ ਕਿ ਆਪਣੇ ਆਸ-ਪਾਸ ਰਹਿੰਦੇ ਸਾਰੇ ਲੋਕ ਛੁੱਟੀਆਂ ਦੌਰਾਨ ਆਪੋ ਆਪਣੇ ਘਰਾਂ ਨੂੰ ਜਾਂਦੇ ਹਨ। ਮੰਮੀ ਪਾਪਾ, ਆਪਣਾ ਘਰ ਕਿੱਥੇ ਹੈ? ਉੱਥੇ ਸਾਡੇ ਕੌਣ-ਕੌਣ ਰਹਿੰਦੇ ਹਨ? ਜਦੋਂ ਦਾ ਇਹਨਾਂ ਨੂੰ ਪਤਾ ਲੱਗਿਆ ਕਿ ਘਰ ਵਿੱਚ ਇਹਨਾਂ ਦੇ ਦਾਦਾ ਜੀ ਰਹਿੰਦੇ ਹਨ, ਇਹ ਆਪ ਜੀ ਨੂੰ ਮਿਲਣ ਵਾਸਤੇ ਕਾਹਲੇ ਪਏ ਹੋਏ ਹਨ। ਕਿਰਪਾ ਕਰਕੇ ਆਪਣੇ ਪੁੱਤਰ ਨੂੰ ਬੱਚਿਆਂ ਸਮੇਤ ਘਰ ਆਉਣ ਦੀ ਇਜਾਜ਼ਤ ਦੇ ਦਿਓ ਜੀ। ਜੇਕਰ ਤੁਹਾਨੂੰ ਮੇਰੇ ਆਉਣ ਤੇ ਇਤਰਾਜ਼ ਹੈ, ਮੈਂ ਨਾਲ ਨਹੀਂ ਆਵਾਂਗੀ। ਬਸ ਬੱਚਿਆਂ ਦੀ ਦਿਲੀ ਇੱਛਾ ਪੂਰੀ ਹੋ ਜਾਵੇਗੀ, ਮੇਰੇ ਲਈ ਇੰਨਾ ਹੀ ਬਹੁਤ ਹੈ। ਤੁਹਾਡੀ ਬੇਟੀ ਨੀਲਮ। ਹੇਠਾਂ ਘਰ ਦਾ ਪੂਰਾ ਐਡਰੈਸ ਲਿਖਿਆ ਹੋਇਆ ਸੀ। ਚਿੱਠੀ ਪੜ੍ਹ ਕੇ ਅੱਖਾਂ ਵਿੱਚੋਂ ਪਰਨਾਲੇ ਚੱਲ ਪੈਂਦੇ ਹਨ। ਆਪਣੇ ਮਨ ਨੂੰ ਲਾਹਨਤਾਂ ਪਾਉਂਦਾ, ਕੀ ਖੱਟਿਆ ਤੂੰ ਜਿੱਦ ਕਰਕੇ? ਚੰਗਾ ਭਲਾ ਸਾਊ ਪੁੱਤ ਘਰੋਂ ਕੱਢ ਦਿੱਤਾ ਫੋਕੀ ਹੈਂਕੜਬਾਜੀ 'ਚ। ਉਹਦੀ ਮਾਂ ਤਾਂ ਕਹਿ ਕੇ ਗਈ ਸੀ, ਇਸ ਬੱਚੇ ਦੀ ਮਾਂ ਤੇ ਪਿਓ ਦੋਵੇਂ ਬਣ ਕੇ ਰਹੀਂ, ਪਰ ਮੈਥੋਂ ਉਜੱਡ ਤੋਂ ਤਾਂ ਕੱਲਾ ਪਿਓ ਬਣ ਕੇ ਵੀ ਨਾ ਦਿਖਾ ਹੋਇਆ। ਨਾਲੇ ਕੀ ਰੱਖਿਆ ਪਿਆ ਜਾਤ ਬਰਾਦਰੀਆਂ 'ਚ? ਜਤਿੰਦਰ ਸੱਚ ਹੀ ਤਾਂ ਕਹਿੰਦਾ ਸੀ ਕਿ ਰੱਬ ਨੇ ਤਾਂ ਆਪਣੇ ਵੱਲੋਂ ਸਾਰੇ ਬੰਦੇ ਇੱਕੋ ਜਿਹੇ ਬਣਾਏ ਹਨ, ਪਰ ਮੈਂ ਉਸ ਦੀ ਗੱਲ ਖਾਨੇ 'ਚ ਨਹੀਂ ਪਾਈ। ਲੱਖ ਲਾਹਨਤ ਮੇਰੀ ਇਹੋ ਜਿਹੀ ਘਟੀਆ ਸੋਚ ਤੇ। ਮਨ ਪੋਤਿਆਂ ਨੂੰ ਦੇਖਣ ਲਈ ਵਿਲਕ ਉੱਠਦਾ। ਸਵੇਰੇ ਸਾਝਰੇ ਹੀ ਉੱਠ ਕੇ ਤਿਆਰ ਹੋਣ ਲੱਗ ਪੈਂਦਾ ਤੇ ਖੱਤ ਤੇ ਲਿਖੇ ਐਡਰੈਸ ਨੂੰ ਸੰਭਾਲ ਕੇ ਆਪਣੇ ਪਰਿਵਾਰ ਨੂੰ ਮਿਲਣ ਲਈ ਪਿੰਡੋਂ ਤੁਰ ਪੈਂਦਾ ਹਾਂ। ਸਵੇਰੇ ਸਵੇਰੇ ਘਾਹ ਤੇ ਪਏ ਤਰੇਲ ਤੁਪਕੇ ਮੁਸਕਰਾਉਂਦੇ ਹੋਏ ਮੇਰੇ ਵੱਲੋਂ ਕੀਤੇ ਫੈਸਲੇ ਦਾ ਸਵਾਗਤ ਕਰਦੇ ਜਾਪ ਰਹੇ ਹਨ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਤੁਹਾਨੂੰ ਕੀ ਲੱਗਦਾ, ਸਰਦਾਰ ਭਰਪੂਰ ਸਿੰਘ ਬਰਾੜ ਨੇ ਇਹ ਫੈਸਲਾ ਸਹੀ ਕੀਤਾ ਨਾ? ਜ਼ਰੂਰ ਆਪਣੇ ਵਿਚਾਰ ਦੱਸਿਓ। ਵੀਡੀਓ ਚੰਗੀ ਲੱਗੀ, ਕਹਾਣੀ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਜੋ ਤੁਸੀਂ ਕਹਾਣੀ ਸੁਣ ਰਹੇ ਸੀ, ਇਹ ਸੀ ਲਿਖਤ ਜਗਦੀਸ਼ ਕੌਰ ਮਾਨ ਜੀ ਦੀ। ਕਹਾਣੀ ਬਾਰੇ ਆਪਣੇ ਵਿਚਾਰ ਲਿਖਣਾ ਨਾ ਭੁੱਲਿਓ। ਮਿਲਦੇ ਹਾਂ ਇੱਕ ਨਵੀਂ ਤੇ ਦਿਲ ਨੂੰ ਛੂਹ ਜਾਣ ਵਾਲੀ ਵੱਖਰੀ ਜਿਹੀ ਕਹਾਣੀ ਦੇ ਨਾਲ। ਪੂਰੀ ਕਹਾਣੀ ਸੁਣਨ ਲਈ ਬਹੁਤ ਬਹੁਤ ਸ਼ੁਕਰੀਆ। ਮੇਰਾ ਗਲਾ ਥੋੜਾ ਖਰਾਬ ਸੀ, ਪਰ ਤੁਸੀਂ ਅੰਤ ਤੱਕ ਕਹਾਣੀ ਸੁਣੀ, ਬਹੁਤ ਬਹੁਤ ਧੰਨਵਾਦ।